ਜਾਨ ਆਪਣੀ ਤਲੀ ਤੇ ਰੱਖ ਕੇ ਤੇ ਖੇਡ ਰਿਹਾ ਸੀ ਖਤਰੇ ਦੇ ਨਾਲ ਉਹ ਤਾਂ। ਹਰਭਗਤ ਨਿਰੰਜਨੀਆ ਟਾਊਟ ਸੀ ਜੋ ਬੇਦੋਸ਼ੇ ਸਿੰਘਾਂ ਨੂੰ ਥਾਂ ਥਾਂ ਫੜਾ ਰਿਹਾ ਸੀ। ਸੂਹ ਦੇਣ ਲਈ ਲਾਹੌਰ ਦਰਬਾਰ ਅੰਦਰ ਕਦੀ ਆ ਰਿਹਾ ਸੀ ਤੇ ਕਦੀ ਜਾ ਰਿਹਾ ਸੀ। ਸੁੰਘਣ ਸ਼ਕਤੀ ਸੀ ਕੁੱਤੇ ਦੇ ਵਾਂਗ ਉਸਦੀ, ਘਰ ਘਰ ਦੀ ਖਬਰ ਪਹੁੰਚਾ ਰਿਹਾ ਸੀ। ਭਾਈ ਤਾਰੂ ਸਿੰਘ ਧਰਮੀ ਪੁਰਸ਼ ਤਾਈਂ ਝੋਲੀ ਚੁੱਕ ਅੱਜ ਔਕੜ 'ਚ ਪਾ ਰਿਹਾ ਸੀ। ਹਲਕੇ ਕੁੱਤੇ ਵਾਂਗ ਭੱਜਾ ਲਾਹੌਰ ਵੱਲੇ, ਕਹਿੰਦਾ ਜ਼ਕਰੀਏ ਤਾਈਂ ਸਲਾਮ ਖਾਨਾ। ਤਾਰੂ ਸਿੰਘ ਪੂਲੇ ਦਾ ਰਹਿਣ ਵਾਲਾ, ਤੇਰੀ ਕਰੂਗਾ ਨੀਂਦ ਹਰਾਮ ਖਾਨਾ। ਤਾਰੂ ਸਿੰਘ ਨੂੰ ਜ਼ਾਲਮ ਗ੍ਰਿਫਤਾਰ ਕਰਕੇ ਲੈ ਚੱਲੇ ਲਾਹੌਰ ਨੂੰ ਝੱਟ ਉਦੋਂ। ਤੁਰਦੇ ਤੁਰਦੇ ਨੂੰ ਮਾਂ ਅਸੀਸ ਦਿੱਤੀ, ਗੁਰੂ ਮਿਹਰਾਂ ਦਾ ਮੀਂਹ ਵਰਸਾਊ ਸਿਰ ਤੇ। ਕੇਸਾਂ ਸੁਆਸਾਂ ਦੇ ਨਾਲ ਨਿਭਾਈਂ ਸਿੱਖੀ, ਭਾਵੇਂ ਕੋਈ ਵੀ ਹੋਣੀ ਮੰਡਰਾਊ ਸਿਰ ਤੇ। ਅੱਗੇ ਵਧ ਕੇ ਭੈਣ ਨੇ ਕਿਹਾ, ਵੀਰੇ, ਤੇਰੀ ਭੈਣ ਵੀ ਦਸਤਾਰ ਸਜਾਊ ਸਿਰ ਤੇ, ਤੇਰੀ ਭੈਣ ਵੀ ਦਸਤਾਰ ਸਜਾਊ ਸਿਰ ਤੇ। ਹੱਥੀਂ ਹੱਥਕੜੀ ਪੈਰਾਂ ਵਿੱਚ ਪਾ ਬੇੜੀ, ਕੀਤਾ ਨੂਰ ਦੀ ਖਾਨ ਨੇ ਪੇਸ਼ ਤਾਰੂ। ਕਰ ਲੈ ਦੀਨ ਇਸਲਾਮ ਕਬੂਲ ਤੂੰ ਤਾਂ, ਲੁਹਾ ਦੇ ਇਹ ਸਿਰ ਦੇ ਕੇਸ ਤਾਰੂ, ਲੁਹਾ ਦੇ ਇਹ ਸਿਰ ਦੇ ਕੇਸ ਤਾਰੂ। ਭਾਈ ਸਾਹਿਬ ਨੇ ਕਿਹਾ ਹੈ ਇਹ ਸਿੱਖੀ ਉਹੀਓ, ਸਿੱਖੀ ਸਿਦਕ ਨੂੰ ਤੋੜ ਨਿਭਾਏ ਜਿਹੜਾ। ਮੇਰਾ ਗੁਰ ਤਾਂ ਉਸ ਤੇ ਖੁਸ਼ ਹੁੰਦਾ, ਵੈਰੀ ਤਾਈਂ ਵੀ ਪਾਣੀ ਪਿਲਾਏ ਜਿਹੜਾ। ਅੱਗ ਬਬੂਲਾ ਹੋ ਜ਼ਕਰੀਏ ਕਿਹਾ ਅੱਗੋਂ, ਕਹਿਣਾ ਮੰਨ ਤੂੰ ਹੋ ਸੁਚੇਤ ਮੇਰਾ। ਆ ਸਿੱਖੀ ਸਰੂਪ ਤਿਆਗ ਦੇ ਤੂੰ, ਇਸੇ ਵਿੱਚ ਏ ਤੇਰਾ ਤੇ ਹੇਤ ਮੇਰਾ। ਕਿਹਾ ਸਿੰਘ ਨੇ ਅੱਗੋਂ ਸੀ ਕੜਕ ਕੇ ਤੇ, ਤੂੰ ਜਾਣ ਨਹੀਂ ਸਕਦਾ ਸਿੱਖੀ ਭੇਤ ਮੇਰਾ। ਕੱਲੇ ਕੇਸ ਕਤਲ ਨਹੀਂ ਹੋ ਸਕਦੇ, ਲਾਹ ਲੈ ਖੋਪੜ ਤੂੰ ਕੇਸਾਂ ਸਮੇਤ ਮੇਰਾ, ਲਾਹ ਲੈ ਖੋਪੜ ਤੂੰ ਕੇਸਾਂ ਸਮੇਤ ਮੇਰਾ। ਮੈਂ ਤਾਂ ਸਿਰ ਇਹ ਕਲਮ ਕਰਵਾ ਸਕਦਾ, ਬੇਅਦਬੀ ਕੇਸਾਂ ਦੀ ਸਹਿ ਨਹੀਂ ਸਕਦਾ। ਪਾਵਨ ਕੇਸ ਇਹ ਗੁਰੂ ਦੀ ਹਨ ਬਖਸ਼ਿਸ਼, ਇਹਨਾਂ ਬਿਨਾਂ ਮੈਂ ਜਿਉਂਦਾ ਨਹੀਂ ਰਹਿ ਸਕਦਾ। ਫੇਰ ਸਿੰਘ ਨੇ ਦਿਲੋਂ ਅਰਦਾਸ ਕੀਤੀ, ਤੇਰੇ ਚਰਨਾਂ ਦੀ ਧੂੜ ਹੈ ਕੱਖ ਦਾਤਾ। ਕੇਸਗੜ੍ਹ ਤੋਂ ਪਾਵਨ ਜੋ ਕੇਸ ਬਖਸ਼ੇ, ਉਹਨਾਂ ਉੱਤੇ ਅੱਜ ਦੁਸ਼ਮਣ ਦੀ ਅੱਖ ਦਾਤਾ। ਮੇਰੀ ਜਾਨ ਤੋਂ ਪਿਆਰੇ ਇਹ ਕੇਸ ਸਤਿਗੁਰ, ਜਿਉਂਦੇ ਜੀ ਨਾ ਹੋਣ ਇਹ ਵੱਖ ਦਾਤਾ। ਮੇਰੇ ਵੱਸ ਦੀ ਗੱਲ ਨਾ ਰਹੀ ਹੁਣ ਤਾਂ, ਜਿਵੇਂ ਰੱਖ ਸਕਦਾ ਉਵੇਂ ਰੱਖ ਦਾਤਾ। ਲਾਇਆ ਜ਼ੋਰ ਪਰ ਜੂੜਾ ਨਾ ਕੱਟ ਸਕੇ, ਲੱਭੋ ਇਸ ਦਾ ਕਾਰਨ, ਇਸ ਦਾ ਹੁਕਮ ਦਿੱਤਾ। ਜ਼ਕਰੀਆ ਖਾਨ ਨੇ ਵਾਲਾਂ ਸਮੇਤ ਆਖਰ ਸਿਰ ਤੋਂ ਖੋਪੜ ਉਤਾਰਨ ਦਾ ਹੁਕਮ ਦਿੱਤਾ। ਹੌਲੀ ਹੌਲੀ ਫੇਰ ਮੋਚੀ ਨੇ ਨਾਲ ਰੰਬੀ, ਦਿੱਤਾ ਸਿੰਘ ਦਾ ਖੋਪੜ ਉਤਾਰ ਉਦੋਂ। ਸਾਰਾ ਸਰੀਰ ਸੀ ਲਹੂ ਲੁਹਾਨ ਹੋਇਆ, ਖਿੜੀ ਚਿਹਰੇ ਤੇ ਰਹੀ ਗੁਲਜ਼ਾਰ ਉਦੋਂ।
ਇੰਨੇ ਚਿਰ ਨੂੰ ਉੱਥੇ ਖਬਰ ਪਹੁੰਚੀ, ਜ਼ਕਰੀਆ ਖਾਂ ਹੋ ਗਿਆ ਬੜਾ ਬਿਮਾਰ ਉਦੋਂ। ਹੋ ਗਿਆ ਸੀ ਬੰਦ ਪਿਸ਼ਾਬ ਉਸ ਦਾ, ਇਹ ਵੀ ਹੋਇਆ ਸੀ ਚਮਤਕਾਰ ਉਦੋਂ। ਭਾਈ ਸਾਹਿਬ ਦੀ ਵੱਜੀ ਜਦ ਸਿਰ ਜੁੱਤੀ, ਛੱਡ ਗਿਆ ਸੀ ਇਹ ਸੰਸਾਰ ਉਦੋਂ। 22 ਦਿਨ ਤੱਕ ਸ਼ਾਂਤ ਚਿੱਤ ਰਹਿ ਗਏ, ਭਾਈ ਸਾਹਿਬ ਵੀ ਗਏ ਸਵਰਗ ਸਿਧਾਰ ਉਦੋਂ, ਭਾਈ ਸਾਹਿਬ ਵੀ ਗਏ ਸਵਰਗ ਸਿਧਾਰ ਉਦੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।